ਇਹ ਜੀ ਵੈਪਨ ਸਮਗਲਿੰਗ ਕਰ ਰਿਹਾ ਸੀਗਾ। ਚਾਰ ਪਿਸਟਲ ਲੈ ਕੇ ਆਇਆ, ਤਿੰਨ ਬੱਤੀ ਬੋਰ ਦੇ ਨੇ, ਇੱਕ ਨਾਈਨ ਐਮ ਦਾ।
ਕਿੱਥੋਂ, ਕਿਵੇਂ ਤੇ ਕਿਹਦੀ ਉੱਥੇ ਆਪਣਾ ਨਾਕਾਬੰਦੀ ਸੀਗੀ ਜੀ?
ਬਿਹਾਰ ਤੋਂ ਲੈ ਕੇ ਆਇਆ। ਐਸਆਈ ਬਹਾਦਰ ਰਾਮ ਨੇ ਸੀਲ ਆਪਰੇਸ਼ਨ ਸੀਲ, ਸਾਡੇ ਪੂਰੇ ਪੰਜਾਬ 'ਚ ਕੱਲ੍ਹ ਆਪਰੇਸ਼ਨ ਚੱਲਿਆ ਸੀਗਾ ਸੀਲ ਸੱਤ, ਉਹਦੇ ਤਹਿਤ ਨਾਕਾਬੰਦੀ ਕੀਤੀ ਹੋਈ ਸੀ ਅਸੀਂ ਪੱਚੀ ਦਰੇ ਤੇ।
ਇਹ ਕਿ- ਕਿੱਥੇ ਨਾਕਾਬੰਦੀ ਕਰੀ ਸਰ?
ਪੱਚੀ ਦਰੇ ਤੇ ਜੀ।
ਸਰ, ਇਹ ਪੈਦਲ ਆ ਰਿਹਾ ਸੀਗਾ ਕਿ ਵਾਹੀਕਲ ਸੀ ਕੋਈ?
ਪੈਦਲ ਸੀ।
ਇਹਦੇ ਤੇ ਕੋਈ ਪਹਿਲਾਂ ਵੀ ਕੋਈ ਕ੍ਰਾਈਮ ਦਾ ਹੈਗਾ ਜੀ ਪਰਚਾ?
ਇਹਦੇ ਇੱਕ ਪਰਚਾ ਹੋਰ ਪਹਿਲਾਂ ਦਾ ਹੈਗਾ ਜੀ, ਮੁਕੱਦਮਾ ਨੰਬਰ ਚਾਰ ਸੌ ਬਾਰਾਂ ਬਟਾ ਦੋ ਹਜ਼ਾਰ ਬਾਈ, ਥਾਣਾ ਜਵਾਹਰ ਨਗਰ 'ਚ ਲੁੱਟ ਖੋਹ ਦਾ ਪਰਚਾ ਹੈ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਸਰ?
ਫਰੌਤੀ ਮੰਗਣ ਦਾ। ਹਾਂਜੀ।
ਕਿੱਥੋਂ ਲੈ ਕੇ ਆ ਰਹੇ ਸੀ?
ਇਹ ਬਿਹਾਰ ਤੋਂ ਲੈ ਕੇ ਆਇਆ ਤਾ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਸਰ?
ਪਰਚਾ ਦੇ ਦਿੱਤਾ ਜੀ ਇਹਦੇ ਤੇ।
ਬਸ।
ਸਰ, ਇਹ ਕਿੱਥੇ ਸਪਲਾਈ ਕਰਨੀ ਕੋਈ ਮਾੜਾ ਮੋਟਾ ਦੱਸਿਆ ਇਹਨਾਂ ਨੇ?
ਬਠਿੰਡੇ ਸਪਲਾਈ ਕਰਨਾ ਸੀ ਇਹਨੇ।
ਇਹ ਸਾ- ਸਾਰਾ ਮਾਲ ਜੀ। ਸਰ, ਕਿਹੜੇ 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 ਪਿਸਟਲ ਹੈ ਜੀ ਇਹ?
ਤਿੰਨ ਬੱਤੀ ਬੋਰ ਦੇ ਨੇ ਜੀ, ਇਹ ਇੱਕ ਨਾਈਨ ਐਮ ਦਾ।
ਤੇ ਸਰ, ਇਹਨਾਂ ਨੇ ਰੌਂਦ ਵੀ ਫੜੇ ਜੀ ਕੁਛ?
ਇਹ
ਰੌਂਦ ਨਹੀਂ ਮਿਲਿਆ। ਪਿਸਟਲ ਤੇ ਦੋ ਦੋ ਮੈਗਜ਼ੀਨ ਹਰ ਇੱਕ ਨਾਲ।
ਦੋ ਦੋ ਮੈਂ ਮੈਂ
ਅੱਠ ਟੋਟਲ ਮੈਗਜ਼ੀਨ ਹੋ ਗਏ ਨੇ ਜੀ।
ਅੱਠ ਮੈਗਜ਼ੀਨ ਹੋ ਗਏ। ਚਾਰ ਪਿਸਟਲ।
ਇਹ ਹੈ ਕਿੱਥੋਂ ਦਾ ਜੀ? ਕੀ ਨਾਮ ਹੈ ਇਹਦਾ ਜੀ?
ਇਹਦਾ ਨਾਮ ਹੈਗਾ ਜੀ ਅਹ, ਤਰੁਣ ਸਨ of Balbir Singh, ਵਾਸੀ ਗਲੀ ਨੰਬਰ ਤੇਰਾਂ, ਇੰਦਰਾ ਕਲੋਨੀ, ਜਵਾਹਰ ਨਗਰ, ਗੰਗਾ ਗੰਗਾ ਨਗਰ, ਰਾਜਸਥਾਨ।
ਇਹਦੇ ਕੋਈ ਪਹਿਲੇ ਹੀ ਪਰਚੇ ਹੈ ਸਰ ਇਹਦੇ ਤੇ?
ਅੱਛਾ, ਇਹ
ਇਹਤੇ ਪਰਚਾ ਹੈਗਾ ਜੀ ਇੱਕ ਪਹਿਲਾਂ।
ਜਿਵੇਂ ਕੋਈ ਹੋਰ ਗੱਲਬਾਤ ਦਾ ਪਤਾ ਲੱਗਿਆ ਹੋਵੇ ਜਾਂ ਕੋਈ ਕਿੱਥੇ ਕਿਸ ਨੂੰ ਦੇਣਾ ਸੀ?
ਉਹਦੇ ਰਿਮਾਂਡ ਲਵਾਂਗੇ, ਸਾਨੂੰ ਰਿਮਾਂਡ ਹੀ ਬਹੁਤ ਥੋੜ੍ਹਾ ਮਿਲਿਆ ਜੀ।
ਇਹ ਅੱਜ ਪੇਸ਼ ਕੀਤਾ ਗਿਆ ਜੀ ਇਹਨੂੰ ਜੀ?
ਜੀ ਜੀ।
ਸਰ, ਕਿੰਨ?
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ?
ਅਸੀਂ ਪੰਜ ਦਿਨ ਦਾ ਮੰਗਿਆ ਜੀ, ਇੱਕ ਦਿਨ ਦਾ ਦਿੱਤਾ ਜੀ ਹੁਣ।
ਕੀ ਪੁਲਿਸ?